ਤੁਸੀਂ ਦੇਖ ਰਹੇ ਹੋ Rozana Spokesman. ਬਠਿੰਡਾ ਦੀ ਹੈੱਡ ਕਾਂਸਟੇਬਲ ਅਮਨਦੀਪ ਕੌਰ, ਜਿਹਨੂੰ ਨਸ਼ੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ, ਤਾਂ ਉਹਨੂੰ ਡਿਊਟੀ ਤੋਂ ਡਿਸਮਿਸ ਵੀ ਕਰ ਦਿੱਤਾ ਗਿਆ। ਤਾਂ ਉਹਦੀ ਪ੍ਰਾਪਰਟੀ ਦੀ ਗੱਲ ਹੋ ਰਹੀ ਹੈ, ਹਾਲਾਂਕਿ ਜਾਂਚ ਦਾ ਵਿਸ਼ਾ ਹੈਗਾ। ਤਾਂ ਇਸ ਵਕਤ ਮੈਂ ਇੱਕ ਨਿੱਜੀ ਕਲੋਨੀ ਦੇ ਵਿੱਚ ਮੌਜੂਦ ਹਾਂ, ਜਿੱਥੇ ਉਹਦੀ ਰਿਹਾਇਸ਼ ਤੁਹਾਨੂੰ ਦਿਖਾ ਦਿੰਦੇ ਹਾਂ। ਅਮਨ ਬਾਹਰ ਤੁਸੀਂ ਦੇਖ ਰਹੇ ਹੋ, ਕੋਠੀ ਨੰਬਰ ਜਿਹੜਾ ਹੈਗਾ ਇੱਕ ਸੌ ਅਠਾਹਠ, ਇਹ ਕੋਠੀ ਨੰਬਰ ਹੈ। ਇਹ ਉਸ ਮਹਿਲਾ ਕਾਂਸਟੇਬਲ ਦਾ ਜਿਹਦੀ ਗ੍ਰਿਫਤਾਰੀ ਕੀਤੀ ਗਈ ਹੈ, ਨਸ਼ੇ ਦੇ ਨਾਲ ਉਹਦੀ ਗ੍ਰਿਫਤਾਰੀ ਹੋਈ ਹੈ। ਉਹਦੇ ਕੋਲੋਂ ਜਿਹੜੀ ਕਹਿ ਦਈਏ ਕਿ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਹੈ, ਉਹਦੇ ਤਹਿਤ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਇਹਦੀ ਪ੍ਰਾਪਰਟੀ ਦੇ ਉੱਤੇ ਵੀ ਵੱਡੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਸੀ ਕਿ ਪ੍ਰਾਪਰਟੀ ਬਹੁਤ ਬਣਾਈ ਹੋਈ ਹੈ, ਇੱਕ ਨਾਰਮਲ ਕਾਂਸਟੇਬਲ ਹੈਗੀ ਤਾਂ ਉਹਦੀ ਕਾਂਸਟੇਬਲ ਕੋਲੇ ਜਿਹੜੀ ਥਾਰ ਗੱਡੀਆਂ ਜਾਂ ਹੋਰ ਲਗਜ਼ਰੀ ਗੱਡੀਆਂ ਜਿਹੜੀਆਂ ਹੈਗੀਆਂ, ਤਾਂ ਉਹ ਵੀ ਜਾਂਚ ਦਾ ਵਿਸ਼ਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਹੈਗਾ। ਤਾਂ ਇਹ ਉਹਦਾ ਘਰ ਹੈ ਅਮਨ ਦਾ, ਜਿਹੜਾ ਤੁਹਾਨੂੰ ਦਿਖਾ ਰਿਹਾ। ਅਮਨਦੀਪ ਕੌਰ ਜਿਹੜੀ ਗ੍ਰਿਫਤਾਰ ਕੀਤੀ ਗਈ ਹੈ, ਮਹਿਲਾ ਕਾਂਸਟੇਬਲ ਡਿਸਮਿਸ ਕੀਤੀ ਜਾ ਚੁੱਕੀ ਹੈ। ਤੇ ਇਹ ਪੰਜਾਬ ਸਰਕਾਰ ਦਾ ਜਿਹੜਾ ਇੱਕ ਕਹਿ ਸਕਦੇ ਕਿ ਮੁਹਿੰਮ ਚੱਲੀ ਹੋਈ ਪੰਜਾਬ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ, ਉਹਦੇ ਤਹਿਤ ਕਾਰਵਾਈ ਕੀਤੀ ਗਈ ਹੈ। ਥਾਰ ਗੱਡੀ ਦੇ ਵਿੱਚ ਰੀਲਾਂ ਬਣਾਉਣ ਵਾਲੀ ਅਮਨਦੀਪ ਕੌਰ, ਜਿਹਦੀ ਕਰੀਬ ਦੋ ਕਰੋੜ ਦੀ ਇੱਕ ਕੋਠੀ ਜਿਹੜੀ ਆ ਦੱਸੀ ਜਾ ਰਹੀ ਹੈ, ਚਰਚਾ ਦਾ ਵਿਸ਼ਾ ਹੈਗਾ। ਹਾਲਾਂਕਿ ਇਹ ਜਾਂਚ ਪੁਲਿਸ ਜਿਹੜੀ ਹੈ ਇਹਨੂੰ ਵੀ ਕਰ ਰਹੀ ਹੈ, ਉਹਦੀ ਸੰਪਤੀ ਦੀ ਵੀ ਜਾਂਚ ਕਰ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ, ਜਿਹੜੀ ਇਹ ਗ੍ਰਿਫਤਾਰ ਕੀਤੀ ਗਈ ਹੈ, ਅਮਨਦੀਪ ਕੌਰ ਗ੍ਰਿਫਤਾਰ ਕੀਤੀ ਗਈ ਹੈ, ਇਹ ਉਹਦੀ ਕੋਠੀ ਹੈ। ਤੇ ਇਸ ਤੋਂ ਇਲਾਵਾ ਗੱਲ ਕਰ ਲਈਏ, ਜਿਹੜੀਆਂ ਵੀ ਮਹਿੰਗੀਆਂ ਗੱਡੀਆਂ ਉਹਦੇ ਕੋਲੇ ਹੈਗੀਆਂ, ਤਾਂ ਉਹਦੀ ਵੀ ਕਿਤੇ ਨਾ ਕਿਤੇ ਜਾਂਚ ਕੀਤੀ ਜਾਊ। ਹਾਲਾਂਕਿ ਇਹ ਕੋਠੀ ਕਿਹਦੇ ਨਾਮ ਤੇ ਹੈਗੀ ਹੈ, ਇਹ ਜਾਂਚ ਦਾ ਵਿਸ਼ਾ ਹੈਗਾ। ਪਰ ਜਿਹੜੀ ਅਮਨਦੀਪ ਕੌਰ ਦੇ ਉੱਤੇ ਦੋਸ਼ ਲਾਏ ਨੇ ਜਿਸ ਔਰਤ ਨੇ, ਉਹਦਾ ਨਾਂ ਜਿਹੜਾ ਗਗਨ ਹੈਗਾ, ਤੇ ਉਹਨੇ ਵੀ ਕਿਹਾ ਕਿ ਇਹਨੇ ਕਰੋੜਾਂ ਰੁਪਏ ਦੀ ਜਿਹੜੀ ਸੰਪਤੀ ਹੈਗੀ ਹੈ ਨਸ਼ੇ ਦੇ ਵਿੱਚ ਬਣਾਈ ਹੈ। ਇਹ ਪੁਲਿਸ ਵੀ ਇਸ ਮਾਮਲੇ ਦੀ ਜਿਹੜੀ ਹੈ ਜਾਂਚ ਕਰੂਗੀ। ਫਿਲਹਾਲ ਇਹ ਕੋਠੀ ਤੁਹਾਨੂੰ ਦਿਖਾ ਰਹੇ ਹਾਂ, ਵਿਰਾਟ ਗ੍ਰੀਨ ਕਲੋਨੀ ਦੇ ਵਿੱਚ ਇਹਦੀ ਕੋਠੀ ਹੈ, ਕਾਫੀ ਵੱਡੀ ਕੋਠੀ ਹੈਗੀ ਹੈ, ਲਗਜ਼ਰੀ ਕੋਠੀ ਹੈ। ਤਾਂ ਇਹਦੀ ਜਿਹੜੀ ਜਾਂਚ ਹੈਗੀ ਹੈ, ਕਿਤੇ ਨਾ ਕਿਤੇ ਜਦੋਂ ਸਰਕਾਰ ਤੱਕ ਗੱਲ ਪਹੁੰਚੀ ਹੈ, ਤਾਂ ਜਿਹੜੇ ਆਈਜੀਪੀ ਨੇ ਸੁਖਚੈਨ ਸਿੰਘ ਗਿੱਲ, ਉਹਨਾਂ ਨੇ ਵੀ ਬੀਤੇ ਦਿਨ ਜਿਹੜਾ ਇੱਕ ਸਟੇਟਮੈਂਟ ਜਾਰੀ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ ਦੇ ਜਿਹੜਾ ਆਦੇਸ਼ ਹੈਗੇ ਆ ਨਸ਼ਾ ਦੇ ਵਿਰੁੱਧ ਜਿਹੜੇ ਕੇਸ ਦਰਜ ਕੀਤੇ ਜਾ ਰਹੇ, ਤਾਂ ਉਹਨਾਂ ਹਦਾਇਤਾਂ ਦੇ ਉੱਤੇ ਤੁਰੰਤ ਇਸ ਅਮਨਦੀਪ ਕੌਰ, ਜਿਹੜੀ ਮਹਿਲਾ ਕਾਂਸਟੇਬਲ ਸੀਗੀ ਅਮਨਦੀਪ ਕੌਰ, ਨੂੰ ਨੌਕਰੀ ਤੋਂ ਬਰਖਾਸਤ ਕੀਤਾ ਗਿਆ। ਤਾਂ ਆਈਜੀਪੀ ਨੇ ਜਿਹੜਾ ਅੱਗੇ ਇਹ ਵੀ ਦੱਸਿਆ ਕਿ ਪੁਲਿਸ ਦੀਆਂ ਟੀਮਾਂ ਵੱਲੋਂ ਜਿਹੜਾ ਇਹਦੀ ਮੁਲਜ਼ਮ ਜਿਹੜੀ ਇਹ ਅਮਨਦੀਪ ਕੌਰ ਆ, ਇਹਦੀ ਜਾਇਦਾਦਾਂ ਦੀ ਡੂੰਘਾਈ ਦੇ ਨਾਲ ਜਿਹੜੀ ਜਾਂਚ ਹੈ ਉਹ ਕੀਤੀ ਜਾਊਗੀ। ਤਾਂ ਕਿ ਇਹ ਉਹਨਾਂ ਨੇ ਕਿਹਾ ਕਿ ਜੇਕਰ ਇਹ ਨਜਾਇਜ਼ ਤੌਰ ਦੇ ਉੱਤੇ ਬਣਾਈ ਗਈ ਜਾਇਦਾਦ ਪਾਈ ਗਈ, ਤਾਂ ਉਹਦੇ ਅਨੁਸਾਰ ਜਿਹੜੀ ਸਖਤ ਕਾਰਵਾਈ ਹੈ ਉਹ ਕੀਤੀ ਜਾ ਸਕਦੀ ਹੈ। ਤਾਂ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ, ਉਹਨਾਂ ਨੂੰ ਇਹਦੀ ਜਾਂਚ ਸੌਂਪੀ ਗਈ ਹੈ, ਡੂੰਘਾਈ ਦੇ ਨਾਲ ਉਹ ਜਾਂਚ ਕਰਨਗੇ। ਤਾਂ ਇਹ ਉਹ ਕੋਠੀ ਹੈ ਅਮਨਦੀਪ ਕੌਰ ਦੀ ਜਿਹਨੂੰ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਮਹਿੰਗੀ ਮਹਿੰਗੀ ਕਾਰਾਂ ਦੇ ਵਿੱਚ ਘੁੰਮਣ ਵਾਲੀ ਇੱਕ ਸਿੰਪਲ ਮਹਿਲਾ ਕਾਂਸਟੇਬਲ ਜਿਹੜੀ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤੀ ਗਈ ਹੈ, ਨੌਕਰੀ ਤੋਂ ਉਹਨੂੰ ਬਰਖਾਸਤ ਕੀਤਾ ਗਿਆ। ਉਹਦੀ ਸੰਪਤੀ ਦੀ ਹੁਣ ਜਿਹੜੀ ਹੈਗੀ ਹੈ ਜਾਂਚ ਕਿਤੇ ਨਾ ਕਿਤੇ ਕੀਤੀ ਜਾਣੀ। ਤੇ ਇਹਦੀ ਕੋਠੀ ਵਿਰਾਟ ਗ੍ਰੀਨ ਕਲੋਨੀ ਦੇ ਵਿੱਚ ਹੈਗੀ ਹੈ, ਇੱਕ ਸੌ ਅਠਾਹਠ ਨੰਬਰ ਘਰ ਵੀ ਉਹਦਾ ਤੁਸੀਂ ਦੇਖ ਸਕਦੇ ਹੋ, ਬਾਹਰ ਨੇਮ ਇਹਦਾ ਨਾਮ ਵੀ ਲਿਖਿਆ ਹੋਇਆ ਅਮਨ, ਇੱਕ ਸੌ ਅਠਾਹਠ ਹਾਊਸ ਨੰਬਰ ਹੈਗਾ। ਤਾਂ ਉਹਨੇ ਜਾਂਚ ਦਾ ਵਿਸ਼ਾ ਹੈ ਵੀ ਇਹ ਕੋਠੀ ਉਹਦੇ ਨਾਮ ਤੇ ਹੈ ਜਾਂ ਕਿਸੇ ਹੋਰ ਦੇ ਨਾਮ ਤੇ ਹੈ। ਤਾਂ ਜਿਹੜੇ ਐਲੀਗੇਸ਼ਨ ਬਠਿੰਡਾ ਦੇ ਵਿੱਚ ਇੱਕ ਮਹਿਲਾ ਨੇ ਲਾਏ ਹੈਗੇ ਆ ਕਿ ਉਹਨੇ ਉਹਦਾ ਘਰ ਉਜਾੜਿਆ, ਉਹ ਵੀ ਗੱਲ ਕਹਿ ਰਹੀ ਕਿ ਇੰਨੀ ਕਰੋੜਾਂ ਰੁਪਏ ਦੀ ਪ੍ਰਾਪਰਟੀ ਜਿਹੜੀ ਬਣਾਈ ਹੈ, ਪਲਾਟ ਵੀ ਲਿੱਤੇ ਹੈ, ਚਾਰ ਚਾਰ ਲਗਜ਼ਰੀ ਗੱਡੀਆਂ ਵੀ ਇਹਦੇ ਕੋਲ ਹੈਗੀਆਂ। ਤਾਂ ਹੁਣ ਪੁਲਿਸ ਇਹਦੇ ਜਿੱਥੇ ਇਹਨੂੰ ਨੌਕਰੀ ਤੋਂ ਬਰਖਾਸਤ ਕਰ ਚੁੱਕੀ ਹੈ, ਪੁਲਿਸ ਵੱਲੋਂ ਜਿਹੜੀ ਨੌਕਰੀ ਇਹਦੀ ਜਿਹੜੀ ਬਰਖਾਸਤ ਕੀਤਾ ਜਾ ਚੁੱਕਿਆ, ਪਰ ਹੁਣ ਦੂਜੇ ਪਾਸੇ ਬਠਿੰਡਾ ਪੁਲਿਸ ਜਿਹੜੀ ਇਹਦੀ ਹੁਣ ਪ੍ਰਾਪਰਟੀ ਦੀ ਡੂੰਘਾਈ ਦੇ ਨਾਲ ਜਾਂਚ ਕਰੂਗੀ। ਜੇਕਰ ਇਹ ਪ੍ਰਾਪਰਟੀ ਇਨਲੀਗਲ ਜਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾਂ ਨਸ਼ੇ ਦੀ ਖਰੀਦ ਫਰੋਖਤ ਦੇ ਨਾਲ ਬਣਾਈ ਹੋਈ, ਤਾਂ ਇਹਦੇ ਖਿਲਾਫ ਵੀ ਜਿਹੜੀ ਕਾਰਵਾਈ ਹੈ ਹੋਣ ਵਾਲੀ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।